ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਜਰੰਗੀ ਪਾਂਡੇ ਤੇ ਤੁਸੀਂ ਦੇਖ ਰਹੇ ਹੋ GBC UPDATE. ਆਓ ਨਜ਼ਰ ਦਿੰਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਸਭ ਤੋਂ ਪਹਿਲਾਂ ਖਬਰ ਆ ਰਹੀ ਹੈ ਹੁਸ਼ਿਆਰਪੁਰ ਤੋਂ ਸਾਹਮਣੇ, ਜਿੱਥੇ ਦਿਨੋਂ ਦਿਨ ਵੱਧਦੀ ਚੋਰੀ ਦੀ ਘਟਨਾਵਾਂ ਤੋਂ ਲੋਕ ਬੇਹੱਦ ਹੀ ਪਰੇਸ਼ਾਨ ਹਨ। ਚੋਰੀ ਅਤੇ ਲੁੱਟ ਖੋਹ ਦੀ ਘਟਨਾ ਰੁਕਣ ਦਾ ਨਾਮ ਨਹੀਂ ਲੈ ਰਹੀ। ਥਾਣਾ ਸਿਟੀ ਦੇ ਕੁਝ ਮੀਟਰ ਦੀ ਦੂਰੀ ਤੇ ਹੀ ਇੱਕ ਦੁਕਾਨ ਤੇ ਉੱਤੇ ਕੰਮ ਕਰਨ ਵਾਲੇ ਨੌਜਵਾਨ ਦਾ ਮੋਟਰਸਾਈਕਲ ਦਿਨ ਦਿਹਾੜੇ ਚੋਰੀ ਹੋ ਜਾਂਦੀ। ਜਾਣਕਾਰੀ ਦਿੰਦੇ ਹੋਏ ਨੌਜਵਾਨ ਨੇ ਕੀ ਕੁਝ ਕਿਹਾ, ਤੁਸੀਂ ਵੀ ਦੇਖੋ।
ਹਾਂਜੀ ਭਾਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ।
ਅੱਛਾ, ਕੀ ਚੱਕਰ ਪਿਆ ਭਾਜੀ ਆਪਣਾ?
ਚੱਕਰ ਕੁਛ ਨਹੀਂ, ਕੱਲ੍ਹ ਮੈਂ ਕੰਮ 'ਤੇ ਆਇਆ ਵਾਂ ਆਪਣੀ ਦੁਕਾਨ 'ਤੇ, RK ਲਹਿੰਗਾ ਹਾਊਸ 'ਤੇ ਮੈਂ ਕੰਮ ਕਰਦਾ ਹਾਂ ਜੀ। ਅਤੇ ਮੈਂ ਬਾਈਕ ਇੱਥੇ ਗੀਤਾ ਮੰਦਰੋਂ ਖੜ੍ਹੀ ਕੀਤੀ ਸੀ, ਪਿੱਛੇ ਸਾਡੀ ਦੁਕਾਨ ਹੈ ਇੱਧਰ, ਦੁਕਾਨ ਦੇ ਪਿੱਛੇ ਗੀਤਾ ਮੰਦਰ ਆ, ਉੱਥੇ ਥੜੇ ਉੱਤੇ ਮੋਟਰਸਾਈਕਲ ਖੜ੍ਹਾ ਕੀਤਾ ਸੀ ਮੈਂ ਆਪਣਾ ਬਾਈਕ ਸਪਲੈਂਡਰ ਮੋਟਰਸਾਈਕਲ 1593। ਉਹਦੇ ਹੈਡਲਾਈਟ 'ਤੇ ਮੂਹਰੇ ਬ੍ਰਾਹਮਣ ਵੀ ਲਿਖਿਆ ਹੋਇਆ ਵਾ। ਅਤੇ ਸਪਲੈਂਡਰ ਮੋਟਰਸਾਈਕਲ ਮੇਰਾ ਕੱਲ੍ਹ ਸ਼ਾਮੀ 5:12 'ਤੇ CCTV ਕੈਮਰੇ ਦੀ ਫੋਟੋ ਚੈੱਕ ਕੀਤੀ ਆ ਅਤੇ ਉਹਦੇ ਵਿੱਚ ਪਤਾ ਲੱਗਾ ਵਾ 5:12 'ਤੇ ਮੁੰਡਾ ਚੱਕ ਕੇ ਲੈ ਕੇ ਗਿਆ ਵਾ। ਸਾਡੇ ਕੋਲ ਉਹਦੀ ਵੀਡੀਓ ਵੀ ਹੈਗੀ ਹੈ, ਮੁੰਡੇ ਦੀ ਫੋਟੋ ਵੀ ਹੈਗੀ ਹੈ, ਪਰ ਫੋਟੋ ਥੋੜ੍ਹੀ ਕਲੀਅਰ ਨਹੀਂ ਹੈਗੀ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰ ਲਈ ਹੈ, ਇੱਕ ਦੋ ਜਗ੍ਹਾ ਹੋਰ ਦੇਖ ਕੇ ਪਤਾ ਲੱਗ ਜੂਗਾ ਮੁੰਡੇ ਦਾ। ਅਤੇ ਆਪਾਂ ਦਰਖਾਸਤ ਵੀ ਦੇ ਤੀ ਆ, ਸਿਟੀ ਥਾਣੇ ਦਰਖਾਸਤ ਵੀ ਦੇ ਤੀ ਆ। ਬਾਕੀ ਦੇਖੋ ਹੁਣ ਪੁਲਿਸ ਵੀ ਤਫਤੀਸ਼ ਕਰੂਗੀ ਉਹਦੀ, ਕਿੱਥੇ ਤੱਕ ਮਿਲਦਾ ਮੋਟਰਸਾਈਕਲ, ਕਦੋਂ ਮਿਲਦਾ।
ਕੋਈ ਨਿਸ਼ਾਨੀ ਵਗੈਰਾ ਮੋਟਰਸਾਈਕਲ ਦਾ ਨੰਬਰ ਕੀ ਹੈ ਮੋਟਰਸਾਈਕਲ?
ਨੰਬਰ ਮੋਟਰਸਾਈਕਲ ਹੈਗਾ ਜੀ 1593 ਮੋਟਰਸਾਈਕਲ ਦਾ ਨੰਬਰ ਹੈ ਜੀ। ਅਤੇ ਮੋਟਰਸਾਈਕਲ ਦੀ ਹੈਡਲਾਈਟ ਦੇ ਮੂਹਰੇ ਉੱਪਰ ਜਿਹੜਾ ਵਾ ਸ਼ੋਅ ਹੁੰਦੀ, ਉੱਤੇ ਬ੍ਰਾਹਮਣ ਲਿਖਿਆ ਹੋਇਆ, ਟੈਂਕੀ ਦੇ ਉੱਤੇ ਇੱਕ ਚਿੱਟੇ ਰੰਗ ਦਾ ਲੋਗੋ ਬਣਿਆ ਪਿਆ ਵਾ ਖੋਪੜੀ ਵਾਲਾ। ਅਤੇ ਮੀਟਰ 'ਤੇ ਅੱਖਾਂ ਬਣੀਆਂ ਪਈਆਂ।
ਨਹੀਂ, ਪੂਰਾ ਨੰਬਰ? ਪੂਰਾ ਨੰਬਰ?
PB 07 BW 1593।
ਅੱਛਾ ਜੀ, ਕਿਹੜੀ ਜਗ੍ਹਾ ਰਹਿਣ ਵਾਲੇ ਆ?
ਮੈਂ ਬਹਾਦਰਪੁਰ, ਹੁਸ਼ਿਆਰਪੁਰ, ਨਰਾਇਣ ਨਗਰ।
ਦੋ ਛੋਟੇ ਨੌਜਵਾਨਾਂ ਨੇ 5 ਫੁੱਟ ਉੱਚਾ ਪਤੰਗ ਬਣਾ ਕੇ ਪਤੰਗਬਾਜ਼ੀ ਦੇ ਸ਼ੌਕੀਨ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ। ਜਾਣਕਾਰੀ ਦਿੰਦੇ ਹੋਏ ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਉਹਨਾਂ ਨੇ ਇਹ ਪਤੰਗ ਕਿਉਂ ਤੇ ਕਿਵੇਂ ਬਣਾਇਆ। ਇਹ ਸਾਰਾ ਕੁਝ ਤੁਸੀਂ ਵੀ ਦੇਖੋ।
ਕਿਹਨੇ ਬਣਾਇਆ ਜੀ?
ਆਰਨ ਮਹਿਰਾ ਜੀ ਨੇ ਅਸੀਂ ਬਣਾਇਆ ਜੀ।
ਕਿਹਨੇ ਕਿਹਨੇ, ਦੋਨਾਂ ਨੇ ਬਣਾਇਆ ਤੁਸੀਂ?
ਹਾਂਜੀ, ਅਭਿਸ਼ੇਕ ਕੁਮਾਰ, ਅਭਿਸ਼ੇਕ ਚੌਧਰੀ ਨੇ ਤੇ ਆਰਨ ਮਹਿਰਾ ਨੇ।
ਅੱਛਾ, ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਅਸੀਂ ਪੁੰਨੂ ਚੱਕੀ ਰਹਿੰਦੇ ਜੀ, ਕੱਚੇ ਟੋਬਾ।
ਪੁੰਨੂ ਦੀ ਚੱਕੀ ਤੇ ਰਹਿੰਦੇ ਆ। ਆਪ ਬਣਾਇਆ ਪਤੰਗ?
ਹਾਂਜੀ, ਆਪ ਬਣਾਇਆ।
ਤੇ ਕਿੰਨੇ ਦਿਨ ਲੱਗੇ ਬਣਾਉਣ ਨੂੰ?
2 ਦਿਨ ਲੱਗ ਗਏ, ਕੱਲ ਰਾਤ ਨੂੰ ਸ਼ੁਰੂ ਕੀਤਾ ਸੀ, ਅੱਜ ਸਵੇਰੇ।
ਦੋ ਇਹ ਕਾਗਜ਼ ਵੀ ਆਪ ਲਗਾਇਆ ਸਾਰਾ?
ਹਾਂਜੀ, ਆਪ ਲਗਾਇਆ ਗੁੱਡੀ ਪੇਪਰ।
ਦੂਜੇ ਪਾਸੋਂ ਵੀ ਦਿਖਾਈਓ। ਆਹ ਦੇਖ ਸਕਦੇ ਹੋ ਜੀ, ਮੁੰਡਿਆਂ ਨੇ ਪਤੰਗ ਆਪ ਬਣਾਇਆ ਹੈ। 5 ਫੁੱਟ ਦਾ ਪਤੰਗ ਹੈ ਤੇ ਆਪਣਾ ਇਹਨਾਂ ਦਾ ਕੱਦ 4 ਫੁੱਟ ਹੈ। ਦੇਖ ਸਕਦੇ ਹੋ ਜੀ ਕਿੱਡਾ ਵੱਡਾ ਪਤੰਗ ਬਣਾਇਆ ਹੈ। ਕਿੰਨੇ ਦਿਨ ਲੱਗੇ? 2 ਦਿਨ ਲੱਗੇ ਇਹਨੂੰ ਬਣਾਉਣ ਨੂੰ?
2 ਦਿਨ ਲੱਗ ਗਏ।
ਇਹ ਉੱਡੂਗਾ ਵੀ ਕਿ?
ਮੁਕੇਰੀਆਂ ਦੇ ਪਿੰਡ ਮਹਿਤਪੁਰ ਦੇ ਸਰਪੰਚ ਦੇ ਉੱਤੇ ਕਿਸਾਨ ਜਥੇਬੰਦੀ ਆਗੂਆਂ ਨੇ ਮਾਈਨਿੰਗ ਦੇ ਆਰੋਪ ਲਾਉਂਦੇ ਹੋਏ ਐਸਐਸਪੀ ਹੁਸ਼ਿਆਰਪੁਰ ਨਾਲ ਮੁਲਾਕਾਤ ਕੀਤੀ। ਸੁਣੋ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕੀ ਕੁਝ ਕਿਹਾ।
ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਾਈਨਿੰਗ ਦੇ ਸੰਬੰਧ 'ਚ ਮਿਲੇ ਸੀ।
ਹਾਂਜੀ।
ਔਰ ਮਾਈਨਿੰਗ ਡਿਪਾਰਟਮੈਂਟ ਨੇ ਵੀ ਇਹਦੇ ਸੰਬੰਧ 'ਚ ਕੋਈ ਬਾਈਂਡਿੰਗਾਂ ਜਿਹੜੀਆਂ ਨੇ ਦਿੱਤੀਆਂ ਨੇ।
ਹਾਂਜੀ।
ਕੋਈ ਵੱਡੀ ਪੱਧਰ ਦੇ ਉੱਤੇ 20-20 ਫੁੱਟ ਤੋਂ 30-30, 40-40 ਫੁੱਟ ਜਿਹੜੇ ਖੱਡੇ ਆ, ਉਹ ਉੱਥੇ ਪਾਏ ਹੋਏ ਨੇ, ਜਿਹਦੇ ਸੰਬੰਧ 'ਚ ਕੁਝ ਕੁ ਬਿਜਲੀ ਦੇ ਖੰਭੇ ਜਿਹੜੇ ਨੇ, ਵੱਡੇ ਟਾਵਰ ਲਾਈਨਾਂ ਨੇ, ਉਹ ਵੀ ਡਿੱਗਣ ਦਾ ਡਰ ਬਣਿਆ ਹੋਇਆ। ਉਹਦੇ ਨਾਲ ਨਾਲ ਜਿਹੜੀ ਉੱਚੀ ਬਸੀ ਵਾਲੀ ਨਹਿਰ ਆ ਰਹੀ ਹੈ ਤਲਵਾੜੇ ਤੋਂ, ਉਹ ਸਿਰਫ ਤੇ ਸਿਰਫ ਕੋਈ 70-80 ਫੁੱਟ ਦਾ ਫਾਸਲਾ ਰਹਿ ਗਿਆ, ਉਹ ਨਹਿਰ ਵੀ ਟੁੱਟ।
ਕੰਡਿਆਲੀ ਤਾਰ ਨੂੰ ਜ਼ੀਰੋ ਲਾਈਨ ਨੇੜੇ ਕਰਨ ਤੇ ਕਿਸਾਨ ਖੁਸ਼। ਆਧੁਨਿਕ ਢੰਗ ਨਾਲ ਕੰਡਿਆਲੀ ਤਾਰ ਲਗਾਉਣ ਨਾਲ ਸੈਂਕੜੇ ਏਕੜ ਜ਼ਮੀਨ ਕੰਡਿਆਲੀ ਤਾਰ ਤੋਂ ਹੋਈ ਬਾਹਰ। ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦੀ ਮਿਲਣ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਹੋਏ ਬਟਵਾਰੇ ਦੌਰਾਨ ਦੋਹਾਂ ਦੇਸ਼ਾਂ ਦਰਮਿਆਨ ਖਿੱਚੀ ਗਈ ਲਕੀਰ ਕਾਰਨ ਇਸ ਦੇ ਨਾਲ ਲੱਗਦੇ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਭਾਰਤ ਪਾਕਿਸਤਾਨ ਨਾਲ ਹੋਈਆਂ ਜੰਗਾਂ ਦੌਰਾਨ ਆਰਥਿਕ ਮਾਰ ਸਹਿਣੀ ਪਈ ਸੀ। ਉੱਥੇ ਅੱਤਵਾਦ ਦੌਰਾਨ ਦੇਸ਼ ਦੀ ਸੁਰੱਖਿਆ ਦੇ ਮੱਦੇਨਜ਼ਰ ਬੀਐਸਐਫ ਦੇ ਸੈਕਟਰ ਗੁਰਦਾਸਪੁਰ ਦੇ ਖੇਤਰ ਵਿੱਚ ਕੰਡਿਆਲੀ ਤਾਰ ਜ਼ੀਰੋ ਲਾਈਨ ਦੇ ਕਰੀਬ 150 ਮੀਟਰ ਦੀ ਦੂਰੀ ਤੇ ਜਾਣ ਕਾਰਨ ਸਰਹੱਦੀ ਕਿਸਾਨ ਦੇ ਚਿਹਰੇ ਖੁਸ਼ੀ ਨਾਲ ਬਾਗੋ-ਬਾਗ ਦਿਖਾਈ ਦੇ ਰਹੇ ਹਨ। ਦੱਸਣਯੋਗ ਹੈ ਕਿ ਕਾਲੇ ਦੌਰ ਦੌਰਾਨ 1988 ਦੌਰਾਨ ਭਾਰਤ ਪਾਕਿਸਤਾਨ ਸਰਹੱਦ ਤੇ ਸੁਰੱਖਿਆ ਦੇ ਮੱਦੇਨਜ਼ਰ ਕਿਸਾਨਾਂ ਦੀ ਜ਼ਮੀਨ ਤੇ ਕੇਂਦਰ ਸਰਕਾਰ ਨੇ 127 ਕਿਲੋਮੀਟਰ ਲੰਬੀ ਕੰਡਿਆਲੀ ਤਾਰ ਲਗਾਈ ਸੀ। ਇਸ ਸਮੇਂ ਸੈਕਟਰ ਗੁਰਦਾਸਪੁਰ ਦੀ ਕੌਮਾਂਤਰੀ ਸਰਹੱਦ ਦਾ ਦਾਇਰਾ ਵੱਧ ਕੇ ਕਰੀਬ 138 ਕਿਲੋਮੀਟਰ ਹੋ ਚੁੱਕਾ ਹੈ। ਉਸ ਸਮੇਂ ਪੰਜਾਬ ਦੇ ਮਾਹੌਲ ਨੂੰ ਠੀਕ ਬਣਾਉਣ ਲਈ ਸਰਹੱਦ ਨੇੜੇ 12 ਫੁੱਟ ਉੱਚੀ ਅਤੇ ਕਰੀਬ 8 ਫੁੱਟ ਚੌੜੀ ਕੰਧਨੁਮਾ ਕੰਡਿਆਲੀ ਤਾਰ, ਜਿਸ ਵਿੱਚ ਕਰੰਟ ਛੱਡਿਆ ਜਾਂਦਾ ਸੀ, ਲਗਾ ਕੇ ਪਾਕਿਸਤਾਨ ਤੋਂ ਅੱਤਵਾਦੀਆਂ ਵੱਲੋਂ ਲਿਆਂਦੇ ਜਾਣ ਵਾਲੇ ਹਥਿਆਰਾਂ ਦੀ ਸਪਲਾਈ ਨੂੰ ਠੱਲ੍ਹ ਪਾਈ ਸੀ। ਡੀਆਈਜੀ ਇੰਦਰਵੀਰ ਨੂੰ 23 ਨੂੰ ਹਾਈ ਕੋਰਟ 'ਚ ਪੇਸ਼ ਕਰਨ ਦੇ ਆਦੇਸ਼। ਨਸ਼ਾ ਤਸਕਰ ਨੂੰ 10 ਲੱਖ ਰੁਪਏ ਦੀ ਰਿਸ਼ਵਤ ਲੈ ਕੇ ਛੱਡਣ ਦਾ ਹੈ ਮਾਮਲਾ। ਨਸ਼ਾ ਤਸਕਰ ਪਿਛੋਰਾ ਸਿੰਘ ਨੂੰ 10 ਲੱਖ ਰੁਪਏ ਦੀ ਰਿਸ਼ਵਤ ਲੈ ਕੇ ਛੱਡਣ ਦੇ ਮਾਮਲੇ ਵਿੱਚ ਐਡੀਸ਼ਨਲ ਸੈਸ਼ਨ ਜੱਜ ਰਾਕੇਸ਼ ਸ਼ਰਮਾ ਦੀ ਅਦਾਲਤ ਨੇ ਡੀਆਈਜੀ ਇੰਦਰਵੀਰ ਸਿੰਘ ਨੂੰ 23 ਜਨਵਰੀ ਨੂੰ ਅਦਾਲਤ ਵਿੱਚ ਹਾਜ਼ਰ ਹੋਣ ਲਈ ਵਿਜੀਲੈਂਸ ਬਿਊਰੋ ਨੂੰ ਆਦੇਸ਼ ਦਿੱਤੇ ਹਨ। ਇਹ ਆਦੇਸ਼ ਡੀਐਸਪੀ ਲਖਵੀਰ ਸਿੰਘ ਸੰਧੂ ਨੂੰ ਅਦਾਲਤ ਵੱਲੋਂ ਸਰਕਾਰੀ ਗਵਾਹ ਮੰਨਣ ਤੋਂ ਬਾਅਦ ਜਾਰੀ ਕੀਤੇ ਗਏ ਹਨ। ਪਿਸਤੌਲ ਸਾਫ਼ ਕਰਦਿਆਂ ਚੱਲੀ ਗੋਲੀ, ਸਿਰ 'ਚ ਲੱਗਣ ਨਾਲ ਸਬ ਇੰਸਪੈਕਟਰ ਦੀ ਮੌਤ। ਥਾਣਾ 2 ਦੇ ਤਹਿਤ ਆਉਂਦੇ ਦਿਹਾਤੀ ਸੀਆਈਏ ਸਟਾਫ ਪੁਲਿਸ ਦੇ ਦਫ਼ਤਰ ਦੇ ਬਾਹਰ ਬਣੀ ਪਾਰਕਿੰਗ ਵਿੱਚ ਕਾਰ 'ਚ ਬੈਠੇ ਦਿਹਾਤੀ ਪੁਲਿਸ ਦੇ ਸਬ ਇੰਸਪੈਕਟਰ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਭੋਗਪੁਰ ਦੇ ਭੁਪਿੰਦਰ ਸਿੰਘ ਵਜੋਂ ਹੋਈ ਹੈ। ਮੁੱਢਲੀ ਜਾਂਚ 'ਚ ਪਤਾ ਲੱਗਾ ਕਿ ਸਬ ਇੰਸਪੈਕਟਰ ਦਿਹਾਤੀ ਸੀਆਈਏ ਸਟਾਫ ਦੀ ਪਾਰਕਿੰਗ 'ਚ ਗੱਡੀ 'ਚ ਬੈਠ ਕੇ ਸਰਕਾਰੀ ਪਿਸਤੌਲ ਸਾਫ਼ ਕਰ ਰਿਹਾ ਸੀ ਤੇ ਇਸ ਦੌਰਾਨ ਅਚਾਨਕ ਚੱਲੀ ਗੋਲੀ ਉਸ ਦੇ ਸਿਰ 'ਚ ਲੱਗੀ। ਇਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸਬ ਇੰਸਪੈਕਟਰ ਭੁਪਿੰਦਰ ਸਿੰਘ ਸੀਆਈਏ ਦਿਹਾਤੀ 'ਚ ਲੰਬੇ ਸਮੇਂ ਤੋਂ ਸੇਵਾਵਾਂ ਦੇ ਰਹੇ ਸਨ। ਥਾਣਾ 2 ਦੇ ਇੰਚਾਰਜ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਟੀਮ ਨੇ ਕਾਰ ਤੇ ਸਰਕਾਰੀ ਪਿਸਤੌਲ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੀ ਪਤਨੀ ਦੇ ਬਿਆਨਾਂ ਤੇ 174 ਦੀ ਕਾਰਵਾਈ ਕਰਦਿਆਂ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ 'ਚ ਰਖਵਾ ਦਿੱਤਾ ਹੈ। ਅਰਸ਼ ਡੱਲਾ ਗੈਂਗ ਦੇ 3 ਮੈਂਬਰ ਗ੍ਰਿਫਤਾਰ, 2 ਪਿਸਟਲ ਤੇ 6 ਰੌਂਦ ਬਰਾਮਦ। ਸੀਆਈਏ ਪਟਿਆਲਾ ਨੇ ਅਰਸ਼ ਡੱਲਾ ਗੈਂਗ ਦੇ 3 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹਨਾਂ ਨੇ ਬੀਤੇ ਦਿਨ ਪਟਿਆਲਾ ਦੇ ਨਵੇਂ ਬੱਸ ਅੱਡੇ 'ਚ ਝਗੜੇ ਦੌਰਾਨ ਗੋਲੀਆਂ ਚਲਾਈਆਂ ਸਨ। ਇਸ ਦੀ ਪੁਸ਼ਟੀ ਕਰਦਿਆਂ ਐਸਐਸਪੀ ਵਰੁਣ ਸ਼ਰਮਾ ਨੇ ਦੱਸਿਆ ਕਿ ਗ੍ਰਿਫਤਾਰ ਮੁਲਜ਼ਮਾਂ ਦੀ ਪਛਾਣ ਬਲਜਿੰਦਰ ਉਰਫ ਬੱਲੀ ਵਾਸੀ ਅਲੀ ਸ਼ੇਰ ਕਲਾਂ, ਸਰਬਜੀਤ ਸਿੰਘ ਉਰਫ ਸਰਬੀ ਵਾਸੀ ਭਿੱਖੀ ਤੇ ਜਗਜੀਤ ਸਿੰਘ ਵਾਸੀ ਭਿੱਖੀ ਵਜੋਂ ਹੋਈ ਹੈ। ਬੱਲੀ ਕੋਲੋਂ 32 ਬੋਰ ਪਿਸਟਲ ਤੇ 4 ਰੌਂਦ ਦੇ ਸਰਬੀ ਕੋਲੋਂ 315 ਬੋਰ, ਇੱਕ ਪਿਸਟਲ ਤੇ 2 ਰੌਂਦ ਬਰਾਮਦ ਹੋਏ ਹਨ। ਉਹਨਾਂ ਨੇ ਦੱਸਿਆ ਕਿ ਬੀਤੇ ਦਿਨ ਨਵੇਂ ਬੱਸ ਅੱਡੇ 'ਚ ਦੋ ਧਿਰਾਂ 'ਚ ਝਗੜਾ ਹੋਇਆ ਸੀ। ਇਸ ਦੌਰਾਨ ਇੱਕ ਜ਼ਖਮੀ ਹੋਇਆ ਸੀ ਤੇ ਗੋਲੀਆਂ ਵੀ ਚਲਾਈਆਂ ਗਈਆਂ ਸਨ।
ਮੁੱਖ ਮੰਤਰੀ ਵੱਲੋਂ ਉਮਰ ਕੈਦ ਦੀ ਸਜ਼ਾ ਭੁਗਤ ਰਹੇ 56 ਕੈਦੀਆਂ ਨੂੰ ਰਿਹਾ ਕਰਨ ਦਾ ਫੈਸਲਾ। ਇਹ ਫੈਸਲਾ ਮੁੱਖ ਮੰਤਰੀ ਦੀ ਪ੍ਰਧਾਨਗੀ ਹੇਠ ਹੋਈ ਝਾਰਖੰਡ ਰਾਜ ਸਜ਼ਾ ਸੋਧ ਬੋਰਡ ਦੀ ਮੀਟਿੰਗ ਵਿੱਚ ਲਿਆ ਗਿਆ। ਮੁੱਖ ਮੰਤਰੀ ਸਕੱਤਰੇਤ ਨੇ ਇੱਕ ਬਿਆਨ ਵਿੱਚ ਕਿਹਾ, ਸੂਬੇ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ 56 ਕੈਦੀਆਂ ਨੂੰ ਰਿਹਾ ਕੀਤਾ ਜਾਵੇਗਾ। ਸਮੀਖਿਆ ਦੌਰਾਨ ਅਦਾਲਤਾਂ, ਸੰਬੰਧਿਤ ਜ਼ਿਲ੍ਹਿਆਂ ਦੇ ਪੁਲਿਸ ਸੁਪਰਡੈਂਟ, ਜੇਲ੍ਹ ਸੁਪਰਡੈਂਟ ਅਤੇ ਜ਼ਿਲ੍ਹਾ ਪ੍ਰੋਬੇਸ਼ਨ ਅਫਸਰਾਂ ਦੀ ਰਾਏ ਲਈ ਗਈ। ਝਾਰਖੰਡ ਸਰਕਾਰ ਨੇ ਰਾਜ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ 56 ਕੈਦੀਆਂ ਨੂੰ ਰਿਹਾ ਕਰਨ ਦਾ ਫੈਸਲਾ ਕੀਤਾ ਹੈ। ਸਰਕਾਰ ਨੇ ਬੁੱਧਵਾਰ ਨੂੰ ਕੱਲ੍ਹ 109 ਮਾਮਲਿਆਂ ਦੀ ਸਮੀਖਿਆ ਕਰਨ ਤੋਂ ਬਾਅਦ 56 ਕੈਦੀਆਂ ਨੂੰ ਰਿਹਾ ਕਰਨ ਦਾ ਫੈਸਲਾ ਕੀਤਾ ਹੈ। ਇਹ ਫੈਸਲਾ ਮੁੱਖ ਮੰਤਰੀ ਹੇਮੰਤ ਸੋਰੇਨ ਦੀ ਪ੍ਰਧਾਨਗੀ ਹੇਠ ਹੋਈ ਝਾਰਖੰਡ ਰਾਜ ਸਜ਼ਾ ਸੋਧ ਬੋਰਡ ਦੀ ਮੀਟਿੰਗ ਵਿੱਚ ਲਿਆ ਗਿਆ। ਮੁੱਖ ਮੰਤਰੀ ਸਕੱਤਰੇਤ ਨੇ ਇੱਕ ਬਿਆਨ ਵਿੱਚ ਕਿਹਾ ਕਿ ਸੂਬੇ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਉਮਰ ਕੈਦ ਦੀ ਸਜ਼ਾ ਕੱਟ ਰਹੇ 56 ਕੈਦੀਆਂ ਨੂੰ ਰਿਹਾ ਕੀਤਾ ਜਾਵੇਗਾ। ਖਾਣ ਪੀਣ ਦੀਆਂ ਵਸਤੂਆਂ ਵੇਚ ਰਹੇ ਲੋਕਾਂ ਦੇ ਰੇਹੜੀ ਦੇ ਉੱਤੇ ਡੀਐਚਓ ਲਖਵੀਰ ਸਿੰਘ, ਜ਼ਿਲ੍ਹਾ ਸਿਹਤ ਅਫਸਰ ਨੇ ਦੱਸਿਆ ਕਿ ਇਨਫੈਕਸ਼ਨ ਦੇ ਦਿਨ ਹਨ, ਅੱਜ ਕੱਲ੍ਹ ਇਨਫੈਕਸ਼ਨ ਦੇ ਦਿਨ ਹਨ, ਆਮ ਲੋਕਾਂ ਨੂੰ ਖੰਘ, ਰੇਸ਼ਾ ਤੇ ਵਾਇਰਲ ਹੋਇਆ ਹੈ। ਇਸ ਦੇ ਵੇਲੇ ਸਵਾਈਨ ਫਲੂ ਦੇ ਜ਼ਿਲ੍ਹੇ ਵਿੱਚ 3 ਕੇਸ ਵੀ ਆ ਗਏ ਹਨ। ਇਸ ਕਰਕੇ ਜਿਵੇਂ ਵੀ ਖਾਣ ਪੀਣ ਦੀਆਂ ਵਸਤੂਆਂ ਵੇਚਣ ਵਾਲੇ ਅਤੇ ਬਣਾਉਣ ਵਾਲਿਆਂ ਨੂੰ ਦਸਤਾਨੇ, ਮਾਸਕ ਅਤੇ ਟੋਪੀਆਂ ਪਾ ਕੇ ਰੱਖਣੇ ਚਾਹੀਦੇ ਹਨ। ਉਹਨਾਂ ਨੇ ਇਹ ਵੀ ਦੱਸਿਆ ਕਿ ਫੂਡ ਸਟਰੀਟ ਜਦੋਂ ਸ਼ੁਰੂ ਕੀਤੀ ਸੀ ਤੇ ਇਹਨਾਂ ਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਗਈ ਸੀ ਕਿ ਫੂਡ ਸੇਫਟੀ ਦੇ ਮੈਜਰਮੈਂਟ ਪੂਰੇ ਹੋਣੇ ਚਾਹੀਦੇ ਹਨ, ਪਰ ਕੁਝ ਦਿਨ ਇਹਨਾਂ ਤੇ ਅਸਰ ਰਹਿੰਦਾ ਹੈ, ਪਰ ਥੋੜ੍ਹੇ ਦਿਨਾਂ ਬਾਅਦ ਫਿਰ ਉਹੀ ਹਾਲ ਹੋ ਜਾਂਦਾ ਹੈ। ਪਰ ਫੂਡ ਟੀਮ ਵੱਲੋਂ ਵੀ ਇਹਨਾਂ ਨੂੰ ਸੁਧਾਰ ਕੇ ਹਟਣ ਦਾ ਨਿਸ਼ਚੈ ਕੀਤਾ ਹੋਇਆ ਹੈ। ਉਹਨਾਂ ਸਾਰੇ ਰੇਹੜੀ ਵਾਲਿਆਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਫੂਡ ਸੇਫਟੀ ਦੇ ਸਾਰੇ ਮੈਜਰਮੈਂਟ ਪੂਰੇ ਹੋਣੇ ਚਾਹੀਦੇ ਹਨ। ਲੋਕਾਂ ਨੂੰ ਮਿਆਰੀ ਖਾਣਾ ਦੇਣਾ ਸਿਹਤ ਵਿਭਾਗ ਦੇ ਇਹ ਜ਼ਿੰਮੇਵਾਰੀ ਹੈ। ਇਸ ਮੌਕੇ ਉਹਨਾਂ ਨੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਸਵਾਈਨ ਫਲੂ ਦੇ ਕੇਸ ਆ ਰਹੇ ਹਨ, ਲੋਕਾਂ ਨੂੰ ਵਾਇਰਲ ਦੀ ਬਹੁਤ ਹੀ ਦਿੱਕਤ ਹੈ। ਉਹ ਜਦੋਂ ਇਹਨਾਂ ਕੋਲੋਂ ਕੋਈ ਖਾਣ ਪੀਣ ਵਾਲੀ ਵਸਤੂ ਖਰੀਦਣ ਤੇ ਪਹਿਲਾਂ ਰੇਹੜੀ, ਢਾਬੇ ਤੇ ਦੁਕਾਨਦਾਰ ਵਾਲੇ ਤੋਂ ਫੂਡ ਸੇਫਟੀ ਲਾਇਸੈਂਸ ਕਾਪੀ ਲੱਗੀ ਹੋਈ ਜ਼ਰੂਰ ਦੇਖਣ। ਸਿਰ ਤੇ ਟੋਪੀ, ਹੱਥ ਤੇ ਦਸਤਾਨੇ, ਮੂੰਹ ਤੇ ਮਾਸਕ ਲੱਗੇ ਹੋਣੇ ਚਾਹੀਦੇ ਹਨ। ਜੇਕਰ ਇਹਨਾਂ ਕੋਲ ਇਹ ਸਮਾਨ ਨਹੀਂ ਤੇ ਇਹਨਾਂ ਤੋਂ ਸਮਾਨ ਨਾ ਖਰੀਦਿਆ ਜਾਵੇ। ਹਰ ਦੁਕਾਨਦਾਰ, ਰੇਹੜੀ ਵਾਲਾ, ਢਾਬੇ ਵਾਲੇ, ਬੇਕਰੀ ਵਾਲੇ ਜੋ ਵੀ ਖਾਣ ਪੀਣ ਦਾ ਸਮਾਨ ਬਣਾ ਕੇ ਵੇਚਦਾ ਹੈ, ਉਸ ਨੂੰ ਲਾਇਸੈਂਸ ਜ਼ਰੂਰੀ ਹੈ, ਨਹੀਂ ਤਾਂ ਵੱਡੀ ਪੱਧਰ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਟੋਪੀ ਪਾਓ। ਆ ਪੇ ਪੇ ਲਾਇਆ ਸਾਰਿਆਂ ਨੇ, ਲਾਇਸੈਂਸ ਵੀ ਪੇ ਹੈ।
ਦਾ ਵਿੱਚੋਂ ਨਹੀਂ ਇਹ।
ਯਾਰ ਆ ਇੱਕ ਮਿੰਟ ਗੱਲ ਸੁਣੋ, ਆ ਇੰਪੋਰਟੈਂਟ ਹੈਗਾ।
ਲਓ ਲਓ ਲਓ। ਜੀ ਜੀ ਸਰ,
ਐਦਾਂ ਹੀ
ਆ ਇਹ ਤੋਂ ਪੈਸੇ
ਬਿਲਕੁਲ
ਉਹ ਚਾਹੀਦਾ।
ਲੈਣੇ ਇਦਾਂ ਹੀ, ਇਹ ਜ਼ਿਆਦਾ ਇੰਪੋਰਟੈਂਟ ਹੈ।
ਜੀ। ਨਹੀਂ ਨਹੀਂ ਸਰ, ਠੀਕ ਹੈ, ਸਮਝ ਗਏ।
ਦਿਖਾਓ।
ਲਓ ਲਓ ਸਰ।
ਕਿੰਨੀ ਸੇਲ ਹੈ ਤੁਹਾਡੀ ਵੈਸੇ ਡੇਲੀ?
ਸਰ, 300 400।
300 ਰੁਪਈਆ Daily sale?
ਜੀ। ਹਾਂਜੀ।
300 ਰੁਪਏ ਨਾਲ ਤਾਂ ਦਿਹਾੜੀ ਨਹੀਂ ਚੱਲਣੀ, ਕੰਮ ਕਿੱਦਾਂ ਚੱਲੂ? ਉਹ ਚ ਪ੍ਰੋਫਿਟ ਕਿੰਨਾ?
ਸਰ, ਹਲੇ ਨਵਾਂ ਨਵਾਂ ਸ਼ੁਰੂ ਕੀਤਾ।
ਅੱਛਾ, 300 ਰੁਪਏ ਦੀ ਜੋ ਤੁਸੀਂ ਸੇਲ ਕਰਦੇ ਆ, ਉਹ ਚ ਬਚਤ ਕਿੰਨੀ ਹੋਊਗੀ ਡੇਲੀ ਖਰਚੇ ਕੱਢ ਕੇ?
ਜੀ। ਸਰ, 100 ਸਰ, 80 ਕੁ ਰੁਪਏ।
80 ਰੁਪਏ ਦਿਹਾੜੀ ਨਾਲ ਤਾਂ 80 ਰੁਪਏ ਨਾਲ ਤਾਂ ਕੰਮ ਹੀ ਨਹੀਂ ਚੱਲਦਾ, ਲੋਕੀ ਤਾਂ ਅੱਧੇ ਘੰਟੇ ਚ ਕਮਾ ਲੈਂਦੇ ਨੇ।
ਸਰ, ਹੁਣੇ ਹੁਣੇ ਸ਼ੁਰੂ ਕੀਤਾ ਨਾ, ਹੌਲੀ ਹੌਲੀ ਗਾਹਕ ਜੁੜੂਗਾ।
ਆ ਕਦੋਂ ਦਾ ਲਾਇਸੈਂਸ?
ਜੀ ਸਰ, ਡੇਟ ਚੈੱਕ ਕਰ ਲਓ।
ਰੋਟੀ ਕਿੱਦਾਂ ਚਲਾਉਂਗੇ ਫੈਮਿਲੀ ਦੀ ਯਾਰ?
ਸਰ, ਇਹ ਪਾਰਟ ਟਾਈਮ ਕਰਦੇ ਹਾਂ ਸਰ।
ਅੱਛਾ।
ਜੀ।
ਓਏ ਕਾਕਾ, ਲਾਇਸੈਂਸ ਕਿੱਥੇ ਬੇਟਾ ਤੇਰਾ? ਲਿਆ ਉਰੇ। ਸਾਰਿਆਂ ਨੇ ਮੋਬਾਈਲਾਂ 'ਚ ਰੱਖਿਓ ਆ, ਇੱਥੇ ਟੰਗੋ ਕਢਾ ਕੇ ਪ੍ਰਿੰਟ।
ਯਾਰ ਇੱਥੇ ਟੰਗੋ ਕੱਲ ਨੂੰ। ਕੱਲ ਨੂੰ ਨਾ ਟੰਗੇ ਹੋਏ ਨਾ ਤਾਂ ਫੇਰ ਆਪਾਂ ਕਮੇਟੀ ਦੀ ਰੇਹੜੀ ਲਿਆ ਕੇ ਸਾਰੀਆਂ ਰੇਹੜੀਆਂ ਚੁਕਵਾ ਦੇ।
ਅਸੀਂ ਰੇੜੀ ਲੈ ਜਾਣੀ ਚੁੱਕ ਕੇ ਕੱਲ ਨੂੰ ਜਦੋਂ ਲੈਮੀਨੇਸ਼ਨ ਹੋਵੇ, ਦੰਦ ਨਹੀਂ ਕੱਢਣੇ। ਹਾਂ।
ਆ ਨਾਲੇ ਟੋਪੀ ਤੇ ਟੋਪੀ ਲਾਓ। ਕਿੰਨੇ ਬੰਦੇ ਕੰਮ ਕਰਦੇ? ਆ ਲਾਓ ਦੋਨੇ।
ਉਹ ਵਿਵੇਕ।
ਹਾਂ, ਕਢਾਓ ਇਹਨੂੰ ਕੱਲ ਨੂੰ ਪ੍ਰਿੰਟ ਕਢਾਓ।
ਕੱਲ ਨੂੰ ਪ੍ਰਿੰਟ ਕਢਾ। ਵਿਵੇਕ, ਤੁਸੀਂ ਇਹਨੂੰ ਨਾ ਇੱਕ ਵਾਰੀ ਕੱਲ ਨੂੰ ਇਹਨਾਂ ਨੂੰ ਆਪ ਚੈੱਕ ਕਰਕੇ ਜਾਣਾ। ਵਿਵੇਕ, ਮੇਰੀ ਐਬਸੈਂਸ ਵਿੱਚ ਵਿਜ਼ਿਟ ਕਰੋ, ਠੀਕ ਹੈ? ਇੱਕ ਵਾਰ ਇਹਨਾਂ ਦੇ ਤੁਸੀਂ ਇਕੱਲੇ, ਮੇਰੇ ਲੋੜ ਨਹੀਂ, ਤੁਸੀਂ ਆਓ ਇੱਕ ਵਾਰ ਦੇਖੋ ਤੇ ਇਨਸ਼ੋਰ ਕਰੋ ਵੀ ਲਾਇਸੈਂਸ ਹੈਗੇ। ਨਾਲੇ ਜੋ ਅੱਜ ਕਹਿ ਕੇ ਚੱਲੇ, ਟੋਪੀ ਆ ਤੇਰੇ ਡਿੱਗ ਜਾਣੇ ਆ ਬਾਲ ਦੇ ਇਹਦੇ ਵਿੱਚ।
ਆ ਤੈਨੂੰ ਟੋਪੀਆਂ ਦੀ ਤਾਂ ਲਾਉਣ ਨੂੰ ਦਿੱਤੀ ਆ, ਲਾ।
ਹਾਂ, ਨਹੀਂ, ਉਹ ਪਤਾ ਕੀ, ਇਹਨੂੰ ਖੋਲਣੀ ਨਹੀਂ ਆਉਂਦੀ, ਲਾਉਣੀ ਨਹੀਂ ਆਉਂਦੀ।
ਲੱਗ ਕਿਉਂ ਨਹੀਂ ਲੱਗਣੀ?
ਇਹਦੇ ਉੱਤੋਂ ਦੀ ਲਾ, ਇਹਦੇ ਉੱਤੋਂ ਦੀ ਲਾ ਲਾ।
ਇਹਦੇ ਉੱਤੇ ਲਾ।
ਚੱਲ ਛੱਡ ਛੱਡ, ਉਹ ਲਾ, ਉਹ ਲਾ, ਥੱਲੇ ਨੂੰ ਜਾ।
ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਲਈ ਜੁੜੇ ਰਹੋ GBC update ਦੇ ਨਾਲ। ਮੈਨੂੰ ਦਿਓ ਇਜਾਜ਼ਤ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।
दोस्तों, आपका स्काईसी ऑयल, ये ऑयल पूरा 100% नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।